ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਆਪਾਂ ਪਿਛਲੀਆਂ ਤਿੰਨ ਵੀਡੀਓ ਦੇ ਵਿੱਚ ਭੱਟਾਂ ਦੇ ਸਵੱਈਆਂ ਦੇ ਲੜੀਵਾਰ ਸੰਥਿਆ ਕਰ ਰਹੇ ਹਾਂ। ਆਓ ਆਪਾਂ ਚੌਥੀ ਵੀਡੀਓ ਦੇ ਵਿੱਚ ਪੰਜਵਾਂ ਬੰਦ ਅਤੇ ਛੇਵਾਂ ਬੰਦ ਆਪ ਜੀ ਦੇ ਨਾਲ ਸਾਂਝਾ ਕਰਨਾ ਹੈ। ਅੰਗ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ 1386। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਨਿਰੰਕਾਰ ਆਕਾਰ ਅਛਲ ਪੂਰਨ ਅਬਿਨਾਸੀ, ਹਰਖਵੰਤ ਆਨੰਤ ਰੂਪ ਨਿਰਮਲ ਵਿਗਾਸੀ। ਗੁਣ ਗਾਵਹਿ ਬੇਅੰਤ ਅੰਤ ਇਕ ਤਿਲ ਨਹੀਂ ਪਾਸੀ। ਜਾ ਕਉ ਹੋਹਿ ਕਿਰਪਾਲ ਸੋ ਜਨ ਪ੍ਰਭ ਤੁਮਹਿ ਮਿਲਾਸੀ। ਧੰਨ ਧੰਨ ਤੇ ਧੰਨ ਜਨ ਜਿਹ ਕਿਰਪਾਲ ਹਰ ਹਰ ਭਇਓ। ਹਰ ਗੁਰ ਨਾਨਕ ਜਿਨ ਪਰਸਿਓ ਸੇ ਜਨਮ ਮਰਨ ਦੁਹ ਥੇ ਰਹਿਓ। ਪਹਿਲੀ ਪੰਕਤੀ ਆਪਾਂ ਸੰਖੇਪ ਰੂਪ ਦੇ ਵਿੱਚ ਸਮਝੀਏ। ਨਿਰੰਕਾਰ ਆਕਾਰ, ਨਿਰੰਕਾਰ ਦੇ ਨੰਨੇ ਨੂੰ ਸਿਹਾਰੀ ਜਿਹੜੀ ਇਹ ਲਾਉਣੀ ਹੈ। ਕਈ ਇਹਨੂੰ ਸਿੱਧਾ ਨਿਰੰਕਾਰ ਪੜ੍ਹ ਦਿੰਦੇ ਨੇ, ਭਾਵ ਸਿਹਾਰੀ ਨਹੀਂ ਲਾਉਂਦੇ, ਉਹ ਗਲਤ ਹੈ। ਅਗਲਾ ਸ਼ਬਦ ਹੈ ਆਕਾਰ, ਕਈ ਇਹਨੂੰ ਸਿੱਧਾ ਆਕਾਰ ਪੜ੍ਹ ਦਿੰਦੇ ਨੇ, ਉਹ ਵੀ ਗਲਤ ਹੈ। ਤੀਸਰਾ ਸ਼ਬਦ ਹੈ ਅਛਲ, ਕਈ ਇਹਨੂੰ ਅਛਲ ਪੜ੍ਹ ਦਿੰਦੇ ਨੇ, ਉਹ ਵੀ ਗਲਤ ਹੈ। ਪਰ ਇਹ ਆੜਾ ਜਿਹੜਾ ਅਛਲ ਸ਼ਬਦ ਦਾ, ਇਹ ਸੰਬੰਧਕ ਲੱਗੇਗਾ। ਨਿਰੰਕਾਰ ਆਕਾਰ ਅਛਲ ਪੂਰਨ ਅਬਿਨਾਸੀ, ਹਰਖਵੰਤ ਆਨੰਤ ਰੂਪ, ਰੂਪ ਤੇ ਵਿਸ਼ਰਾਮ ਹੈ, ਨਿਰਮਲ ਬਿਗਾਸੀ। ਗੁਣ ਗਾਵਹਿ ਬੇਅੰਤ ਅੰਤ ਇਕ ਤਿਲ ਨਹੀਂ ਪਾਸੀ। ਗੁਣ ਗਾਵਹਿ ਬੇਅੰਤ, ਬੱਬੇ ਨੂੰ ਲਾਂ ਲੱਗੀ ਹੈ ਤੇ ਲਾਂ ਉਚਾਰਨ ਕਰਨੀ ਹੈ, ਬੇਅੰਤ ਨਹੀਂ ਕਹਿ ਦੇਣਾ। ਫਿਰ ਜੇ ਬੇਅੰਤ ਕਵਾਂਗੇ ਫਿਰ ਸਿਹਾਰੀ ਲੱਗੇਗੀ। ਥੋੜ੍ਹਾ ਲੰਬਾ ਕਰਨਾ ਬੇਅੰਤ, ਫਿਰ ਲਾਂ ਲੱਗੇਗਾ। ਜਾ ਕਉ ਹੋਏ ਕਿਰਪਾਲ, ਕਿਰਪਾਲ ਆ ਜਿਹੜਾ, ਕੱਕੇ ਦੇ ਪੈਰ ਦੇ ਵਿੱਚ ਰਾਰਾ ਹੈ ਔਰ ਜਿਹੜੀ ਕੱਕੇ ਨੂੰ ਸਿਹਾਰੀ ਲੱਗੀ ਹੈ, ਇਹ ਰਾਰੇ ਨੂੰ ਲੱਗੀ, ਕਿਰਪਾਲ, ਤੇਜ਼ੀ ਨਾਲ ਬੋਲਣਾ। ਸੋ ਜਨ, ਇੱਥੇ ਯਮਕ ਹੈ, ਪ੍ਰਭ ਤੁਮਹਿ ਮਿਲਾਸੀ। ਧੰਨ ਧੰਨ, ਇੱਥੇ ਯਮਕ ਹੈ, ਤੇ ਧੰਨ ਜਨ, ਇੱਥੇ ਵਿਸ਼ਰਾਮ ਹੈ। ਜਿਹ ਕਿਰਪਾਲ ਹਰ ਹਰ ਭਇਓ, ਇਹਨੂੰ ਸਿੱਧਾ ਭਇਓ ਨਹੀਂ ਕਹਿਣਾ। ਭੱਬਾ ਈੜੀ ਨੂੰ ਸਿਹਾਰੀ, ਆੜਾ ਊੜੇ ਔਂਕੜ, ਇਸ ਤਰ੍ਹਾਂ ਇਸ ਤਰੀਕੇ ਦੇ ਨਾਲ ਇਹ ਸ਼ਬਦ ਬੋਲਿਆ ਜਾਵੇਗਾ। ਯਈਆ ਜਿਹੜਾ ਇਹਦੇ ਵਿੱਚੋਂ ਦੋ ਅੱਖਰ ਨਿਕਲ ਗਏ, ਈੜੀ ਤੇ ਆੜਾ। ਭੱਬਾ ਈੜੀ ਨੂੰ ਸਿਹਾਰੀ, ਆੜਾ ਊੜੇ ਔਂਕੜ, ਭਇਓ। ਜਿਹ ਕਿਰਪਾਲ ਹਰ ਹਰ ਭਇਓ, ਹਰ ਗੁਰ ਨਾਨਕ ਜਿਨ ਪਰਸਿਓ। ਸਿੱਧਾ ਪਰਸਿਓ ਨਹੀਂ ਕਹਿ ਦੇਣਾ, ਐੜਾ ਲੱਗਿਆ ਵਿਚਾਲੇ ਤੇ ਐੜਾ ਲਾਉਣਾ ਏ। ਸੇ ਜਨਮ ਮਰਨ ਦੁਹ ਥੇ ਰਹਿਓ। ਇਹ ਬੰਦ ਆਪਾਂ ਸਮਝ ਲਿਆ, ਇਸ ਤੋਂ ਅਗਲਾ ਸਮਝੀਏ ਹੁਣ। ਸਤ ਸਤ ਹਰ ਸਤ, ਸਤੇ ਸਤ ਭਣੀਐ, ਦੂਸਰ ਆਣ ਨ ਅਵਰ, ਪੁਰਖ ਪਉਰਾਤਨ ਸੁਣੀਐ। ਅੰਮ੍ਰਿਤ ਹਰ ਕੋ ਨਾਮ ਲੈਤ, ਮਨ ਸਭ ਸੁਖ ਪਾਏ। ਜੇਹ ਰਸਨ ਚਾਖਿਓ, ਤੇਹ ਜਨ ਤ੍ਰਿਪਤ ਅਘਾਏ। ਜਿਹ ਠਾਕੁਰ ਸੁ ਪ੍ਰਸੰਨ ਭਇਓ, ਸਤ ਸੰਗਤ ਤਿਹ ਪਿਆਰ। ਹਰ ਗੁਰ ਨਾਨਕ ਜਿਨ ਪਰਸਿਓ, ਤਿਨ ਸਭ ਕੁਲ ਕੀਓ ਉਧਾਰ। ਪਹਿਲੀ ਪੰਕਤੀ ਆਪਾਂ ਸੰਖੇਪ ਰੂਪ ਵਿੱਚ ਸਮਝੀਏ। ਸਤ ਸਤ ਹਰ ਸਤ, ਇੱਥੇ ਵਿਸ਼ਰਾਮ ਹੈ। ਸਤ ਸਤੇ ਸਤ ਭਣੀਐ। ਦੂਸਰ ਆਣ ਨ ਅਵਰ, ਅਵਰ ਤੇ ਵਿਸ਼ਰਾਮ ਹੈ। ਪੁਰਖ ਪਉਰਾਤਨ ਸੁਣੀਐ। ਪਉਰਾਤਨ, ਇਹਨੂੰ ਪੁਰਾਤਨ ਨਹੀਂ ਕਹਿ ਦੇਣਾ। ਊੜੇ ਨੂੰ ਦੁਲੈਂਕੜ ਲੱਗਿਆ ਤੇ ਇਹ ਪੂਰਨ ਤੌਰ ਤੇ ਦੁਲੈਂਕੜ ਉਚਾਰਨ ਕਰਨਾ ਹੈ। ਪਉਰਾਤਨ ਸੁਣੀਐ। ਅੰਮ੍ਰਿਤ ਹਰ ਕੋ ਨਾਮ ਲੈਤ, ਲੈਤ ਤੇ ਵਿਸ਼ਰਾਮ ਹੈ। ਵੈਸੇ ਸੰਪਰਦਾਵਾਂ ਦੇ ਵਿੱਚ ਇਹ ਸ਼ਬਦ ਹੈ ਜਿਹੜਾ, ਇਹ ਦੇਹਲੀ ਦੀਪਕ ਸ਼ਬਦ ਹੈ, ਇਹ ਦੋਨੇ ਪਾਸੇ ਲੱਗ ਸਕਦਾ ਹੈ। ਲੈਤ ਮਨ ਸਭ ਸੁਖ ਪਾਏ। ਜੇਹ ਰਸਨ ਚਾਖਿਓ, ਚਾਖਿਓ ਤੇ ਵਿਸ਼ਰਾਮ ਹੈ। ਤੇਹ ਜਨ ਤ੍ਰਿਪਤ ਅਘਾਏ, ਇਹਨੂੰ ਅਘਾਏ ਨਹੀਂ ਬੋਲਣਾ, ਅਘਾਏ ਬੋਲਣਾ ਹੈ। ਜਿਹ ਠਾਕੁਰ ਸੁ ਪ੍ਰਸੰਨ ਭਇਓ, ਸਤ ਸੰਗਤ ਤਿਹ ਪਿਆਰ। ਹਰ ਗੁਰ ਨਾਨਕ ਜਿਨ ਪਰਸਿਓ, ਤਿਨ ਸਭ ਕੁਲ ਕੀਓ ਉਧਾਰ। ਪਰਸਿਓ ਤੋਂ ਵਿਸ਼ਰਾਮ ਹੈ। ਇਸ ਤਰੀਕੇ ਦੇ ਨਾਲ ਇਹ ਆਪਾਂ ਦੋ ਬੰਦ ਸਮਝੇ ਹੈ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸਾਰੀਆਂ ਸੰਗਤਾਂ ਨੇ ਅੱਗੇ ਤੋਂ ਅੱਗੇ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।